ਅੱਜ french fries ਬਣਨ ਜਾ ਰਿਹਾ ਕਿ ਰਮਨ?
ਹਾਂਜੀ, ਉਹ ਵੀ ਨਵੇਂ ਤਰੀਕੇ ਨਾਲ, ਤੁਸੀਂ ਦੇਖੀ ਤਾਂ ਜਾਇਓ, ਬਹੁਤ ਹੀ ਜ਼ਿਆਦਾ ਟੇਸਟੀ।
ਨਵਾਂ ਤਰੀਕਾ ਕਿਹੜਾ ਭਾਲ ਲਿਆ ਫਿਰ ਜਾ?
ਲਓ ਜੀ, ਦੱਸਦੀ ਹਾਂ ਫਿਰ ਮੈਂ। ਪਹਿਲਾਂ ਆਪਾਂ ਇਹਨਾਂ ਨੂੰ ਕੱਟ ਲਈਏ।
ਹੂੰ
ਵੈਸੇ ਤਾਂ ਇਹਨਾਂ ਨੂੰ ਐਵੇਂ ਉਬਾਲ ਕੇ ਤੇ ਤਲ ਕੇ ਬਣਦੇ ਨੇ ਜੀ, ਪਰ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਪਾ ਕੇ ਆਪਾਂ ਇਹਨਾਂ ਨੂੰ ਬਹੁਤ ਹੀ ਜ਼ਿਆਦਾ ਟੇਸਟੀ ਪਕੌੜਿਆਂ ਟਾਈਪ ਬਣਾ ਸਕਦੇ ਹਾਂ ਜੀ।
ਹੂੰ ਠੀਕ ਆ, ਫੋਕਲੇ ਜੇ ਤਾਂ ਨਹੀਂ ਬਣਦੇ?
ਨਹੀਂ ਨਹੀਂ ਜੀ, ਫੋਕਲੇ ਫਾਕਲੇ ਨਹੀਂ ਬਣਦੇ, ਬਹੁਤ ਹੀ ਟੇਸਟੀ ਬਣਨਗੇ। ਤੇ ਪਹਿਲਾਂ ਆਪਾਂ ਇਹਨਾਂ ਨੂੰ ਕੱਟ ਲਈਏ ਤੇ ਫਿਰ ਦੱਸਾਂਗੇ ਜੀ ਕੀ ਕੀ ਚੀਜ਼ਾਂ ਇਹਨਾਂ ਵਿੱਚ ਆਪਾਂ ਪਾਵਾਂਗੇ ਜੀ।
ਠੀਕ ਆ, ਹੁਣ ਆ ਕੱਟ ਕੇ ਇੱਧਰ ਕੁਝ ਪਾਣੀ 'ਚ ਵੀ ਸੁੱਟਤੇ ਹੈ।
ਹਾਂਜੀ, ਵੀ ਕਾਲੇ ਨਾ ਹੋਣ ਤੇ ਜਿਹੜਾ ਸਟਾਰਚ ਆ ਉਹ ਸਾਰਾ ਨਿਕਲ ਜੇ ਜੀ। ਧੋ ਲਾਂਗੇ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਕੱਟ ਕੇ।
ਠੀਕ ਹੈ, ਲਓ ਜੀ, ਹੁਣ ਇਹਨਾਂ ਨੂੰ ਪਾਣੀ 'ਚ ਸੁੱਟਣਾ।
ਤੇ ਹਾਂਜੀ, ਹੁਣ ਇਹਨਾਂ ਦਾ ਜਿਹੜਾ ਸਾਰਾ ਸਟਾਰਚ ਆ ਉਹ ਆਪਾਂ ਕੱਢ ਲਾਂਗੇ ਜੀ, ਚੰਗੀ ਤਰ੍ਹਾਂ ਧੋ ਕੇ ਦੋ ਤਿੰਨ ਵਾਰ।
ਠੀਕ ਹੈ, ਉਹ ਸਟਾਰਚ ਮਤਲਬ ਜਿਹੜਾ ਚਿੱਟਾ ਜਿਹਾ ਨਿਕਲਦਾ ਹੁੰਦਾ ਇਹਨਾਂ 'ਚੋਂ।
ਹਾਂਜੀ ਹਾਂਜੀ, ਫਿਰ ਜ਼ਿਆਦਾ ਟੇਸਟੀ ਬਣਦੇ ਨੇ ਜੀ ਇਹ ਚੀਜ਼।
ਹੂੰ ਹਾਂਜੀ।
ਲਓ ਜੀ, ਆਪਾਂ ਨੂੰ ਧੋ ਲਈਏ ਸਮਾਰ ਕੇ। ਆਹ ਵੀ ਗੈਸਟ ਬਹੁਤ ਵਧੀਆ ਕੰਮ ਆਉਂਦਾ ਜੀ।
ਹੂੰ, ਇਹ ਵੀ ਮੰਗਾਇਆ, ਬੜਾ ਕੰਮ ਦਿੰਦਾ ਹਨਾ।
ਹਾਂਜੀ, ਲਓ ਜੀ, ਹੁਣ ਆਪਾਂ ਇਹਨੂੰ ਇੱਕ ਭਾਂਡੇ 'ਚ ਕੱਢ ਲੈਂਦੇ ਆਗੇ।
ਠੀਕ ਹੈ ਜੀ।
ਤੇ ਹੁਣ ਇੱਧਰ ਆਪਾਂ ਲਏ ਹੋਏ ਨੇ ਜੀ, ਥੋੜਾ ਜਿਹਾ ਆਪਾਂ ਲਿਆ ਜੀ ਮੈਦਾ, ਇੱਥੇ ਆਪਾਂ ਕਣਕ ਦਾ ਆਟਾ ਵੀ ਲੈ ਸਕਦੇ ਹਾਂ। ਤੇ ਇੱਧਰ ਲਿਆ ਜੀ ਆਪਾਂ ਅੱਧੀ ਕੁ ਕੌਲੀ ਬੇਸਣ ਦੀ, ਵੱਧ ਘੱਟ ਪਾ ਸਕਦੇ ਹਾਂ ਜੀ ਇਹਦੇ ਵਿੱਚ। ਤੇ ਹੁਣ ਆਪਾਂ ਇਹਦੇ ਵਿੱਚ ਪਾਉਣੇ ਨੇ ਜੀ ਮਸਾਲੇ। ਇਹਨੂੰ ਆਪਾਂ ਅਲੱਗ ਜਿਹੜਾ ਘੋਲ ਆ ਉਹ ਤਿਆਰ ਕਰਾਂਗੇ ਇਹਨਾਂ ਦਾ।
ਠੀਕ ਹੈ।
ਇਹਦੇ ਵਿੱਚ ਹੀ ਪਾ ਲੈਂਦੇ ਹਾਂ ਜੀ, ਫਿਰ ਬਾਅਦ 'ਚ ਹੀ ਪਾ ਲਾਂਗੇ। ਆਹ ਆਪਾਂ ਪਾ ਲਿਆ ਜੀ।
ਆਹ ਕੌਲੇ 'ਚ ਕਰ ਲੈਂਦੇ ਹਾਂ ਘੋਲ ਤਿਆਰ ਆਪਾਂ।
ਹਾਂਜੀ, ਇਹਦੇ ਵਿੱਚ ਆਪਾਂ ਪਾ ਲਿਆ ਜੀ ਮੈਦਾ, ਆਹ ਆਪਾਂ ਪਾ ਲਿਆ ਜੀ ਥੋੜੀ ਜਿਹਾ ਬੇਸਣ।
ਹੂੰ ਠੀਕ ਹੈ। ਠੀਕ ਹੈ, ਬੇਸਣ ਤੇ ਮੈਦੇ ਦਾ ਮਤਲਬ।
ਤੇ ਹੁਣ ਹਾਂਜੀ, ਇਹਦੇ ਵਿੱਚ ਮੈਂ ਪਹਿਲਾਂ ਵੀ ਕਿਹਾ ਵੀ ਆਪਾਂ ਆਟਾ ਵੀ ਪਾ ਸਕਦੇ ਹਾਂ। ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ ਸਵਾਦ ਅਨੁਸਾਰ ਨਮਕ, ਜਿੰਨੇ ਕਿ ਆਪਾਂ ਫਰੈਂਚ ਫਰਾਈ ਬਣਾ ਰਹੇ ਹਾਂ ਉਹਦੇ ਹਿਸਾਬ ਨਾਲ ਆਪਾਂ ਪਾ ਸਕਦੇ ਹਾਂ ਜੀ।
ਠੀਕ ਹੈ ਜੀ।
ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾ ਲੈਣਾ ਜੀ ਕਾਲਾ ਨਮਕ।
ਹੂੰ
ਤੇ ਇਹਦੇ ਵਿੱਚ ਆਪਾਂ ਜਿਹੜੀ ਆ ਕੁੱਟੀ ਹੋਈ ਹੈ ਜੀ ਲਾਲ ਮਿਰਚ, ਇਹ ਪਾ ਸਕਦੇ, ਜਿਹਨੂੰ ਆਪਾਂ ਚਿੱਲੀ ਫਲੈਕਸ ਵੀ ਕਹਿੰਦੇ ਹਾਂ, ਥੋੜੀ ਆਪਾਂ ਇਹ ਪਾ ਲਾਂਗੇ।
ਚਿੱਲੀ ਫਲੈਕਸ ਜਿਹੜੀ ਉਹ ਪੀਜ਼ੇ ਜਿਹੇ ਤੇ ਪਾਉਂਦੇ ਹੁੰਦੇ ਆ।
ਹਾਂਜੀ, ਇਹਦੇ ਨਾਲ ਮਤਲਬ ਵਧੀਆ, ਮਤਲਬ ਜਦੋਂ ਉੱਪਰ ਲੱਗੂਗਾ ਨਾ ਬਹੁਤ ਹੀ ਜ਼ਿਆਦਾ ਸੋਹਣੇ ਬਣ ਜਾਣਗੇ।
ਹੂੰ ਠੀਕ ਹੈ।
ਹੁਣ ਆਪਾਂ ਇਹਨਾਂ ਨੂੰ ਕਰ ਲੈਂਦੇ ਜੀ ਮਿਕਸ। ਸਾਰੇ ਮਸਾਲੇ ਆਪਾਂ ਆਪਦੇ ਸਵਾਦ ਅਨੁਸਾਰ ਪਾ ਸਕਦੇ ਹਾਂ ਜੀ, ਥੋੜਾ ਜਿਹਾ ਆਮਚੂਰ ਪਾਊਡਰ ਵੀ ਪਾ ਸਕਦੇ ਹਾਂਗੇ, ਨਹੀਂ ਇਹਦੇ ਵਿੱਚ ਹਾਂਜੀ, ਚਾਟ ਮਸਾਲਾ ਵੀ ਪਾ ਸਕਦੇ ਹਾਂ ਜੀ।
ਹੂੰ ਠੀਕ ਹੈ, ਚਟਪਟਾ ਜਿਹਾ ਕਰਨ ਵਾਸਤੇ ਤਾਂ ਆਮਚੂਰ ਪਾਊਡਰ ਪਾ ਲੈਣਾ। ਹੂੰ
ਤੇ ਹੁਣ ਆਪਾਂ ਇਹਦੇ ਵਿੱਚ ਪਾਣੀ ਪਾ ਕੇ ਜਿਹਦਾ ਜਿਹੜਾ ਘੋਲ ਆ ਉਹ ਤਿਆਰ ਕਰ ਲੈਣਾ ਗਾ।
ਠੀਕ ਹੈ ਜੀ, ਮਤਲਬ ਆਟੇ ਵਾਂਗੂ ਪੇਸਟ ਜਿਹਾ ਬਣਾ ਲੈਣਾ ਪਤਲਾ ਪਤਲਾ।
ਹਾਂਜੀ, ਗਾੜਾ ਜਿਹਾ ਪੇਸਟ ਬਣਾ ਲੈਣਾ ਜੀ ਆਪਾਂ।
ਹੂੰ
ਥੋੜਾ ਥੋੜਾ ਭਰ ਕੇ ਪਾਣੀ ਪਾਈ ਜਾਣਾ ਜੀ, ਤੇ ਇਹਦਾ ਪੈਟਰਨ ਵਧੀਆ ਆਪਾਂ ਤਿਆਰ ਕਰ ਲੈਣਾ ਜੀ।
ਠੀਕ ਹੈ ਜੀ।
ਫਿਰ ਆਪਾਂ ਆਲੂ ਪਾ ਕੇ ਉਹਨਾਂ ਦੇ ਉੱਪਰ ਲੱਗ ਜੂ ਤੇ ਬਹੁਤ ਵਧੀਆ ਬਣ ਕੇ ਜਿਹੜੇ ਤਿਆਰ ਹੋਣਗੇ।
ਆਲੂ ਮਤਲਬ ਇਹਦੇ ਚ ਲਬੇੜ ਲਬੇੜ ਕੇ ਸਿੱਟਣੇ ਆਪਾਂ।
ਨਹੀਂ ਜੀ, ਸਾਰੇ ਆਲੂ ਇਹਦੇ ਵਿੱਚ ਹੀ ਮਿਕਸ ਕਰ ਲਾਂਗੇ ਆਪਾਂ।
ਠੀਕ ਹੈ ਜੀ।
ਬਸ ਥੋੜਾ ਜਿਹਾ ਪਤਲਾ ਘੋਲ ਤਿਆਰ ਕਰ ਲੈਣਾ ਤਾਂ ਜੋ ਸਾਰੇ ਆਲੂਆਂ ਦੇ ਉੱਪਰ ਲੱਗ ਜੇ ਚੰਗੀ ਤਰ੍ਹਾਂ।
ਇਹ ਚੀਜ਼ ਰਮਣੇ ਹੁਣ ਜਿਵੇਂ ਮੈਨੂੰ ਮੰਨ ਕੇ ਚੱਲ ਫਰੈਂਚ ਫਰਾਈ ਨਹੀਂ ਇੰਨੇ ਸਵਾਦ ਲੱਗਦੇ, ਜਿਹੜੇ ਆਲੂ ਪਕੌੜੇ ਨਹੀਂ ਹੁੰਦੇ ਨਾ, ਆਲੂਆਂ ਵਾਲੇ ਪਕੌੜੇ ਹੁੰਦੇ ਆ, ਤੇ ਉਹ ਚ ਮੰਨ ਲਾ ਜਿਹੜੇ ਆਲੂ ਹੁੰਦੇ ਆ, ਆਲੂ ਤੇ ਹੁਣ ਉਹ ਮਸਾਲਾ ਜਿਹਾ ਲੱਗਿਆ ਹੁੰਦਾ, ਉਹ ਚੀਜ਼ ਬੜੀ ਸਵਾਦ ਲੱਗਦੀ ਆ।
ਹਾਂਜੀ ਹਾਂਜੀ, ਹੁਣ ਇਹ ਦੋ ਚੀਜ਼ਾਂ ਬਣ ਜਾਣਗੀਆਂ ਜੀ, ਨਾਲੇ ਤਾਂ ਫਰੈਂਚ ਫਰਾਈ ਵਾਂਗੂ ਟੇਸਟ ਆਊਗਾ ਤੇ ਨਾਲੇ ਪਕੌੜਿਆਂ ਵਾਂਗੂ, ਮਤਲਬ ਇੱਕ ਤੀਰ ਨਾਲ ਦੋ ਨਿਸ਼ਾਨੇ।
ਹੂੰ ਦੋ ਨਿਸ਼ਾਨੇ। ਹੂੰ
ਚਲੋ ਜੀ, ਇਸ ਪ੍ਰਕਾਰ ਆਪਾਂ ਤਿਆਰ ਕਰ ਲੈਣਾ ਗਾ। ਜ਼ਿਆਦਾ ਪਤਲਾ ਵੀ ਨਹੀਂ ਬਣਾਉਣਾ ਤੇ ਜ਼ਿਆਦਾ ਗਾੜਾ ਵੀ ਨਹੀਂ ਬਣਾਉਣਾ।
ਠੀਕ ਹੈ ਜੀ, ਮਤਲਬ ਇੰਨਾ ਕੁ ਪਤਲਾ ਦੋਸਤੋ ਬਣਾ ਲੈਣਾ ਆਪਾਂ। ਆਹ ਦੇਖ ਲਓ ਤੁਸੀਂ ਇਹਦੀ ਮਤਲਬ ਕਹਿਰ ਜੀ ਕੀ ਕਹਿੰਦੇ ਹੁੰਦੇ ਉਹਨੂੰ,
ਕੰਸਿਸਟੈਂਸੀ ਹੈ ਜੀ।
ਹਾਂ ਅੜ ਜਾਂਦੇ ਆ ਦੋਸਤੋ ਅੰਗਰੇਜ਼ੀ ਵਾਲੇ ਸ਼ਬਦ, ਅੰਗਰੇਜ਼ੀ ਸਾਨੂੰ ਆਉਂਦੀ ਆ ਥੋੜੀ ਜਿਹੀ ਘੱਟ ਭਾਈ, ਪਿੰਡਾਂ ਵਾਲੇ ਆ। ਤੇ ਵਿੱਚ ਇੱਕ ਦੋ ਹੈਗਾ ਆਪਣੇ ਦੋਸਤ ਹੀ ਆ ਵੈਸੇ ਤਾਂ ਚਲੋ ਹਨਾ, ਪ੍ਰਾਈਵੇਟ ਜੀਆਂ ਆਈਡੀਆਂ ਵਾਲੇ, ਤੇ ਉਹ ਕਹਿੰਦੇ ਵੀ ਭਾਈ ਤੁਸੀਂ ਤਾਂ ਦੇਸੀ ਹੋ, ਪੰਜਾਬੀ, ਤੁਹਾਨੂੰ ਅੰਗਰੇਜ਼ੀ ਘੱਟ ਆਉਂਦੀ ਆ ਹਨਾ। ਪਤਾ ਨਹੀਂ ਦੋਸਤੋ ਵੀ ਮਤਲਬ ਅੰਗਰੇਜ਼ੀ ਵਾਲੇ ਜਿਹੜੇ ਹਨਾ ਆਈਲਟਸ ਕਰ ਲੈ ਕੇ ਵੀ ਵੈਸੇ ਆਪਣੇ ਮੁੰਡੇ ਪੰਜਾਬੀ ਜ਼ਿਆਦਾ ਬਾਹਰ ਗਏ ਨੇ, ਪਰ ਵੀ ਅੰਗਰੇਜ਼ੀ ਆਉਣ ਨਾਲ ਕੀ ਬੰਦਾ ਜ਼ਿਆਦਾ ਐਡਵਾਂਸ ਹੋ ਜਾਂਦਾ, ਭਾਸ਼ਾ ਹੀ ਇੱਕੋ ਵੀ ਹਨਾ।
ਲਓ ਜੀ, ਸਾਰੇ ਇਹਦੇ ਉੱਪਰ ਲੱਗ ਗਏ ਜੀ। ਅਲੱਗ-ਅਲੱਗ ਸੋਚ ਹੁੰਦੀ ਹੈ ਜੀ ਸਾਰਿਆਂ ਦੀ।
ਹਾਂਜੀ, ਤੇ ਚੱਕੋ ਜੀ, ਲਬੇੜ ਲਿਆ ਆਪਾਂ ਇਹ।
ਹਾਂਜੀ, ਸਾਰੇ ਇਹਦੇ ਉੱਪਰ ਲੱਗ ਗਏ। ਤੇ ਹੁਣ ਆਪਾਂ ਇੱਧਰ ਗੈਸ ਆ ਜਿਹੜਾ ਉਹ ਔਨ ਕਰ ਲੈਂਦੇ ਆ ਜੀ।
ਠੀਕ ਹੈ ਜੀ।
ਇਹਦੇ 'ਚ ਆਪਾਂ ਰੱਖਿਆ ਹੋਇਆ ਜੀ ਤੇਲ ਪਾ ਕੇ।
ਇਹ ਤੇਜ਼ ਤੇ ਰੱਖਣਾ ਕਿ ਹੌਲੀ ਰੱਖਣਾ ਰਮਨ?
ਇਹ ਇੱਕ ਵਾਰ ਆਪਾਂ ਗਰਮ ਕਰ ਲੈਣਾ ਜੀ, ਫਿਰ ਬਸ ਮੀਡੀਅਮ ਜਿਹੇ ਤੇ ਰੱਖ ਕੇ ਆਪਾਂ ਇਹਨੂੰ ਫਰਾਈ ਕਰ ਲਾਂਗੇ ਜੀ।
ਠੀਕ ਹੈ ਜੀ। ਮਾੜਾ ਜਿਹਾ ਉੱਚੀ ਬੋਲਿਆ ਕਰ ਰਮਨ ਤੂੰ, ਤੇ ਇਹ ਤੋਂ ਬਾਅਦ ਫਿਰ
ਹੁਣ ਆਪ ਮਾੜਾ ਜਿਹਾ ਤੇਲ ਗਰਮ ਹੋ ਲੈਣ ਦਿਓ ਜੀ, ਤੇ ਉਸ ਤੋਂ ਬਾਅਦ ਆਪਾਂ ਦਿਖਾਉਂਦੇ ਹਾਂ ਜੀ ਕਿੰਨੇ ਜ਼ਿਆਦਾ ਸੋਹਣੇ ਬਣਨਗੇ। ਤੁਸੀਂ ਪਹਿਲਾਂ ਹੀ ਦੇਖ ਸਕਦੇ ਹੋ ਵੀ ਜਿਹੜੀ ਆਪਾਂ ਚਿੱਲੀ।
ਰਮਨ ਮੈਨੂੰ ਤਾਂ ਆਹੀ ਘੈਂਟ ਲੱਗੀ ਜਾਂਦਾ। ਲਓ ਜੀ, ਲੱਲਾ ਪੱਲਾ ਕਰ ਲਿਆ ਤਿਆਰ, ਤੇ ਆ ਲੈ ਰਮਨ ਸ਼ਾਨੀ ਜੀ।
ਹਾਂਜੀ, ਤੇ ਇੱਧਰ ਆਪਣਾ ਜਿਹੜਾ ਤੇਲ ਆ ਉਹ ਵੀ ਗਰਮ ਹੋਣਾ ਹੋ ਗਿਆ ਜੀ ਸਟਾਰਟ।
ਹਾਂਜੀ, ਤੇ ਹੁਣ ਆਪਾਂ ਪਾਉਣੇ ਸ਼ੁਰੂ ਕਰ ਦਿੰਦੇ ਆ ਮਤਲਬ ਹੈ ਕਿ ਇੱਕ ਅੱਧਾ ਪਾ ਕੇ ਦੇਖ ਲਓ।
ਇੱਕ ਵਾਰ ਵਿੱਚ ਪਾ ਕੇ ਦੇਖ ਲੈਂਦੇ ਜੀ ਇਹਨੂੰ, ਹੱਥਾਂ ਨਾਲ ਹੀ ਪਾ। ਹਾਂਜੀ, ਨਹੀਂ ਨਹੀਂ ਜੀ, ਗਰਮੀ ਆਏ ਤਾਂ ਬਸ ਮੀਡੀਅਮ ਜਿਹੇ ਤੇ ਰੱਖ ਕੇ ਆਪਾਂ ਉਹ ਕਰਨਾ ਗਾ।
ਠੀਕ ਹੈ ਜੀ।
ਥੋੜ੍ਹੇ ਥੋੜ੍ਹੇ ਕਰਕੇ ਇਹਦੇ ਵਿੱਚ ਪਾਉਂਦੇ ਜਾਣਾਗੇ।
ਹੁਣ ਮਤਲਬ ਸਿੱਟ ਦੇਣੇ ਆ ਸਾਰੇ, ਜੁੜਦੇ ਤਾਂ ਨਹੀਂ ਰਮਣ ਇਹ?
ਨਹੀਂ ਨਹੀਂ ਜੀ, ਕੁਛ ਨਹੀਂ ਜੁੜਦਾ ਹੈਗਾ, ਬਸ ਇਹਨੂੰ ਇੱਕ ਵਾਰ ਥੋੜ੍ਹੀ ਜਿਹੀ ਫਰਾਈ ਹੋ ਜਾਣ ਦੋ ਤੇ ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਹਿਲਾਵਾਂਗੇ ਜੀ।
ਠੀਕ ਹੈ ਜੀ।
ਲਓ ਜੀ, ਹੁਣ ਆਪਾਂ ਇਹਨੂੰ ਹਿਲਾਈ ਜਾਣਾ ਹੈਗਾ ਵੀ ਚੰਗੀ ਤਰ੍ਹਾਂ ਪ੍ਰੋਪਰ ਚੰਗੀ ਤਰ੍ਹਾਂ ਪੱਕ ਜਾਣ, ਕਲਰ ਚੇਂਜ ਹੋ ਜੇ। ਤੇ ਤੁਸੀਂ ਦੇਖ।
ਠੀਕ ਹੈ, ਹਿਲਾਉਣਾ ਜ਼ਰੂਰੀ ਆ ਮਤਲਬ ਰਮਣ ਵੀ ਜੁੜਨ ਵੀ ਨਾ ਹਨਾ।
ਹਾਂਜੀ, ਜ਼ਿਆਦਾ ਵੀ ਨਹੀਂ ਹਿਲਾਉਣਾ ਜੀ, ਬਸ ਵਿੱਚ ਵਿੱਚ ਦੀ ਹਿਲਾਉਂਦੇ ਰਹਿਣਾ ਜੀ।
ਠੀਕ ਹੈ ਜੀ।
ਤੇ ਬਹੁਤ ਹੀ ਵਧੀਆ ਮਿੰਟੋ ਮਿੰਟੀ ਬਣ ਕੇ ਜਿਹੜੇ ਫਰੈਂਚ ਫਰਾਈ ਆ ਨਵੇਂ ਤਰੀਕੇ ਨਾਲ ਮਸਾਲੇ ਵਾਲੇ ਪਕੌੜਿਆਂ ਟਾਈਪ ਰੈਡੀ ਹੋ ਜਾਣਗੇ ਜੀ।
ਮਹਿਕ ਜੀ ਤਾਂ ਬੜੀ ਸੋਹਣੀ ਆਉਣ ਲੱਗੀ ਰਮਨ ਹਨਾ।
ਹਾਂਜੀ, ਤੇ ਐਵੇਂ ਵੀ ਲੱਗਦੇ ਨੇ ਜਿਵੇਂ ਫੁੱਲ ਕੇ ਵੱਡੇ ਵੱਡੇ ਹੋ ਗਏ ਹੁੰਦੇ, ਕਿਉਂਕਿ ਜਿਹੜਾ ਇਹਦੇ ਵਿੱਚ ਆਪਾਂ ਵੇਸਣ ਲਾਇਆ ਜੀ, ਮੈਦਾ ਪਾਇਆ, ਉਹਦੇ ਨਾਲ ਵਧੀਆ ਬਣਦੇ ਨੇ ਜੀ ਇਹ।
ਲੈ ਮੈਂ ਥੋੜੀ ਜਿਹੀ। ਹਾਂਜੀ। ਹਾਂ, ਲਾਈਟ ਜੀ ਮਾੜੀ ਜੀ ਉੱਤੇ ਕਰਦੇ ਆ, ਫਿਰ ਦਿਖਾਉਣੇ ਆਪਣੇ ਦੋਸਤਾਂ ਨੂੰ। ਦੇਖੋ ਦੋਸਤੋ ਕਿੱਡੇ ਘੈਂਟ ਬਣ ਗਏ।
ਹਾਂਜੀ।
ਕਲਰ ਕਿੱਡਾ ਘੈਂਟ ਆ ਗਿਆ ਰਮਨ ਹਨਾ, ਸੁਨਹਿਰੀ ਸੁਨਹਿਰੀ।
ਹਾਂਜੀ, ਪੱਕ ਕੇ ਹੋਰ ਵੀ ਵਧੀਆ ਆ ਜਾਊਗਾ ਜੀ।
ਹਾਂਜੀ। ਤੇ ਇੱਕ ਮਤਲਬ ਦੋਸਤੋ ਜਿਵੇਂ ਹੁਣ ਦੁਪਹਿਰਾ ਜਿਹਾ ਹੋ ਜਾਂਦਾ ਹਨਾ, ਕਈ ਵਾਰੀ ਰੋਟੀ ਮਤਲਬ ਨਹੀਂ ਟਾਈਮ ਹੁੰਦਾ ਬਣਾਉਣ ਦਾ ਆਪਣੀਆਂ ਭੈਣਾਂ ਕੋਲੇ, ਬੁੜੀਆਂ ਕੋਲੇ, ਤੇ ਫਿਰ ਉਦੋਂ ਇਹ ਚੀਜ਼ ਆਪਾਂ ਬਣਾ ਕੇ ਖਾ ਸਕਦੇ ਹਾਂ। ਦੋ ਆਲੂ ਚੱਕੋ, ਜੇ ਦੋ ਮੈਂਬਰ ਆ, ਤਿੰਨ ਮੈਂਬਰ ਆ, ਤਾਂ ਵਧੀਆ ਮਤਲਬ ਆਰਾਮਦਾਰੀ ਜੀ ਆ ਜੂਗੀ ਖਾ ਕੇ ਹਨਾ।
ਸਹੀ ਗੱਲ ਆ ਜੀ, ਪਰ ਡੇਲੀ ਨਹੀਂ ਜੀ, ਕਈ ਵਾਰ ਮੋਟਾਪਾ ਵੀ ਆ ਜਾਂਦਾ ਜੀ ਫਿਰ।
ਡੇਲੀ ਨਹੀਂ, ਕਦੇ ਕਤਾਈ। ਹਾਂਜੀ।
ਤਲੀਆਂ ਚੀਜ਼ਾਂ ਨਾਲ ਫਿਰ ਮੋਟਾਪਾ ਵੀ ਆ ਜਾਂਦਾ ਜੀ।
ਕਦੇ ਕਤਾਈ ਚੱਲ ਜਾਂਦਾ।
ਹਾਂਜੀ,
ਹਾਂ, ਜੇ ਦੋਸਤੋ ਮਤਲਬ ਕਈ ਵਾਰੀ ਹੁਣ ਨਹੀਂ ਜੀਭ ਰਹਿੰਦੀ ਮੇਰੇ ਵਾਂਗੂ, ਤਾਂ ਫਿਰ ਆਪਾਂ ਐਕਸਰਸਾਈਜ਼ ਵੀ ਉਨੀ ਕੁ ਕਰ ਲੈਣੀ ਆ ਉਦਣ ਹਨਾ, ਵੀ ਉਨੀ ਕੁ ਚਲੋ ਜਿੰਨੀ ਕੁ ਆਪਾਂ ਖਾਵਾਂਗੇ ਇਹੋ ਜਿਹੀ ਕੋਈ ਤਲੀ ਮਲੀ ਚੀਜ਼, ਉਨੀ ਕੁ ਫਿਰ ਮਿਹਨਤ ਕਰ ਲਈ।
ਸਹੀ ਗੱਲ ਆ ਜੀ। ਚਲੋ ਜੀ, ਹੁਣ ਆਪਾਂ ਇਹਨੂੰ ਪਕਾ ਲਈਏ ਤੇ ਫੇਰ ਦਿਖਾਉਂਦੇ ਹਾਂ ਜੀ ਕਲਰ ਤੇ ਟੇਸਟ।
ਹਾਂਜੀ, ਲਓ ਜੀ, ਇੱਕ ਪੂਰ ਕੱਢ ਲਿਆ ਸੀ ਰਮਨ ਨੇ ਤੇ ਆਹ ਲਾਸਟਲਾ ਪੂਰ ਰਹਿ ਗਿਆ ਜੀ।
ਹਾਂਜੀ, ਤੇ ਤੁਸੀਂ ਦੇਖੋ ਤਾਂ ਵੀ ਜਿਵੇਂ ਜਿਹੜੀ ਆਪਾਂ ਉੱਤੇ ਚਿੱਲੀ ਫਲੈਕਸ ਲਾਈ ਸੀਗੀ, ਮਤਲਬ ਵੀ ਲਾਲ ਮਿਰਚ ਜਿਹੜੀ ਰਗੜ ਕੇ ਪਾਈ ਹੋਈ ਆ ਆਪਾਂ, ਕਿੰਨੀ ਜ਼ਿਆਦਾ ਸੋਹਣੀ ਲੱਗਦੀ, ਨਾਲ ਇਹਦੇ ਨਾਲ ਟੇਸਟ ਵੀ ਵਧੀਆ ਆਊਗਾ।
ਹਾਂਜੀ।
ਸੋ ਇਹ ਜ਼ਰੂਰ ਪਾ ਲਓ ਜੀ ਇਹਦੇ ਵਿੱਚ। ਪਰ ਜੇਕਰ ਬੱਚਿਆਂ ਵਾਸਤੇ ਬਣਾ ਰਹੇ ਵੀ ਨਹੀਂ ਉਹਨਾਂ ਨੂੰ ਤਿੱਖਾ ਪਸੰਦ, ਤੁਸੀਂ ਇਹਨੂੰ ਸਕਿਪ ਕਰ ਸਕਦੇ ਹੋ। ਕਈ ਵਾਰ ਬੱਚੇ ਨਹੀਂ ਖਾਂਦੇ, ਪਸੰਦ ਨਹੀਂ ਹੁੰਦਾ।
ਟੈਕਸਚਰ ਹੀ ਸੋਹਣਾ ਜਿਹਾ ਲੱਗ ਰਿਹਾ ਰਮਨ, ਹਨਾ, ਚਿੱਲੀ ਫਲੈਕਸ ਵਾਲਾ ਕਿੱਡਾ ਘੈਂਟ ਲੱਗ ਰਿਹਾ।
ਹਾਂਜੀ, ਤੇ ਇਹਦੇ ਵਿੱਚ ਜਿਵੇਂ ਆਪਾਂ ਮੈਦਾ ਪਾਇਆ ਹੋਇਆ, ਆਪਾਂ ਕਣਕ ਦਾ ਆਟਾ ਵੀ ਪਾ ਕੇ ਦੇ ਸਕਦੇ ਹਾਂ ਬੱਚੇ ਨੂੰ, ਜੇਕਰ ਆਪਾਂ ਬੱਚਿਆਂ ਵਾਸਤੇ ਬਣਾ ਰਹੇ ਹਾਂ ਜੀ।
ਹਾਂਜੀ।
ਤੇ ਪਰ ਐ ਮੈਦੇ ਨਾਲ ਵੀ ਜ਼ਿਆਦਾ ਇਹ ਕੁਰਕੁਰੇ ਜਿਹੇ ਹੋ ਜਾਂਦੇ ਨੇਗੇ, ਤੇ ਜਿਹੜਾ ਬੇਸਨ ਹੈ।
ਵੈਸੇ ਬੱਚਿਆਂ ਲਈ ਤਾਂ ਕਣਕ ਦਾ ਆਟਾ ਹੀ ਪਾਇਓ ਦੋਸਤੋ, ਮੈਦਾ ਨਾ ਪਾਇਓ, ਹਨਾ।
ਹਾਂਜੀ ਹਾਂਜੀ।
ਤੇ ਇਹ ਰਮਨ ਕਿੰਨੀਆਂ ਕੁ ਪਕਾਉਣੀਆਂ, ਇਹ ਤਾਂ ਦੱਸ ਦਿਓ ਆਪਣੇ ਦੋਸਤਾਂ ਨੂੰ।
ਬਸ ਇਹਨੂੰ ਹੋ ਗਏ ਜੀ 5-7 ਮਿੰਟ ਪਕਾਉਂਦਿਆਂ ਨੂੰ ਆਪਾਂ ਨੂੰ।
ਹਾਂਜੀ।
ਤੇ ਤੁਸੀਂ ਦੇਖ ਸਕਦੇ ਹੋ ਵਧੀਆ ਪੱਕ ਕੇ ਵੀ ਤਿਆਰ ਹੋ ਗਏ ਜੀ। ਬਸ ਹੁਣ ਆਪਾਂ ਇਹਨਾਂ ਨੂੰ ਵੀ ਬਾਹਰ ਕੱਢ ਲੈਂਦੇ ਹਾਂ ਜੀ। ਮੈਂ ਕਾਫੀ ਸਾਰੇ ਮਤਲਬ ਦੋ ਪੂਰਾਂ 'ਚ ਹੀ ਕੱਢ ਲਏ ਜੀ, ਥੋੜ੍ਹੇ ਥੋੜ੍ਹੇ ਪਾ ਕੇ ਵੀ ਕੱਢ ਸਕਦੇ ਹਾਂ ਆਪਾਂ ਇਹਨਾਂ ਨੂੰ, ਫਿਰ ਵਧੀਆ ਫਰਾਈ ਹੋ ਜਾਂਦੇ ਨੇ ਜੀ।
ਠੀਕ ਹੈ ਜੀ। ਹਾਂਜੀ, ਇਹ ਤਾਂ ਹੁਣ ਵਿੱਚ ਵਿੱਚ ਜਿਵੇਂ ਮਤਲਬ ਜੁੜ ਜੇ ਜ਼ਿਆਦਾ ਪਾਉਣ ਕਰਕੇ, ਹਨਾ ਰਮਨ?
ਨਹੀਂ ਨਹੀਂ ਜੀ, ਜੁੜੇ ਤਾਂ ਨਹੀਂ ਹੈਗੇ ਜੀ, ਕੋਈ ਵੀ ਨਹੀਂ ਜੁੜਿਆ ਜੀ, ਅਲੱਗ ਅਲੱਗ ਨੇ।
ਠੀਕ ਹੈ ਜੀ। ਦੇਖੋ ਦੋਸਤੋ, ਮਤਲਬ ਕਿੱਡੇ ਕਰੰਚੀ ਕਰੰਚੀ ਬਣੇ ਆ। ਰਮਨ, ਮਾੜਾ ਜਿਹਾ ਖੜਕਾ ਜਿਹਾ ਕਰਕੇ ਦਿਖਾਈ ਇਹਨਾਂ ਦਾ, ਚੰਗਾ।
ਹਾਂਜੀ ਹਾਂਜੀ।
ਇੱਕ ਮਿੰਟ ਰਮਨ। ਚਲੋ ਦੇਖੋ ਜੀ, ਮਤਲਬ ਪੂਰੀ ਫੁਰ ਫੁਰ ਕਰਦੇ ਆ ਦੋਸਤੋ, ਹਨਾ।
ਦੇਖੋ, ਹਾਂਜੀ। ਤੇ ਇਹਨੂੰ ਮੀਡੀਅਮ ਜਿਹੇ ਤੇ ਰੱਖ ਕੇ ਆਪਾਂ ਪਕਾ ਲੈਣੇ ਨੇ ਜੀ, ਜ਼ਿਆਦਾ ਹਾਈ ਫਲੇਮ ਨਹੀਂ ਕਰਨੀ ਹੈਗੀ, ਫਿਰ ਜ਼ਿਆਦਾ ਮਤਲਬ ਕ੍ਰਿਸਪੀ ਵਧੀਆ ਬਣਦੇ ਨੇ ਜੀ ਇਹ।
ਹਾਂਜੀ।
ਤੇ ਲਓ ਜੀ, ਸਾਰੇ ਪੂਰਾ ਆਪਾਂ ਕੱਢ ਲਏ। ਤੇ ਹੁਣ ਆਪਾਂ ਇਹਨੂੰ ਸਰਵ ਕਰ ਸਕਦੇ ਹਾਂ ਜੀ ਸੌਸ ਨਾਲ। ਆਪਣੀ ਤੁਸੀਂ ਵੀਡੀਓ ਵੀ ਦੇਖ ਸਕਦੇ ਹੋ ਜੀ, ਆਪਾਂ ਇਮਲੀ ਦੀ ਚਟਨੀ ਬਣਾਈ ਹੋਈ ਆ ਤੇ ਆਪਾਂ ਹਮੇਸ਼ਾ ਉਸੇ ਨਾਲ ਹੀ ਸਰਵ ਕਰਦੇ ਹਾਂ, ਬਹੁਤ ਹੀ ਜ਼ਿਆਦਾ ਟੇਸਟੀ।
ਹਾਂਜੀ। ਉਹ ਚਟਨੀ ਦਾ ਦੋਸਤੋ ਮਤਲਬ ਉਹ ਤੁਸੀਂ ਜਾ ਕੇ ਦੇਖੋ recipe ਤੇ ਜ਼ਰੂਰ ਬਣਾਇਓ ਜੀ, ਕਿਉਂਕਿ ਬੜੇ ਕੋਈ ਵੀ ਸਮੋਸੇ ਖਾਣੇ ਆਪਾਂ ਕੁਝ ਵੀ ਖਾਣਾ ਬਹੁਤ ਟੇਸਟੀ ਲੱਗਦਾ ਉਹਦੇ ਨਾਲ।
ਹਾਂਜੀ, ਤੇ ਦੋ ਆਲੂਆਂ ਤੋਂ ਤੁਸੀਂ ਦੇਖ ਸਕਦੇ ਹੋ ਵੀ ਕਿੰਨੇ ਸਾਰੇ ਜਿਹੜੇ ਆਪਣੇ ਫਰੈਂਚ ਫਰਾਈ ਆ ਉਹ ਬਣ ਕੇ ਤਿਆਰ ਹੋ ਗਏ ਨੇ, ਤਾਂ ਬਿਲਕੁਲ ਥੋੜੇ ਜਿਹੇ ਮਿਲਦੇ ਨੇ।
ਹਾਂਜੀ।
ਸੋ ਜ਼ਰੂਰ ਟਰਾਈ ਕਰਨੇ, ਬੱਚਿਆਂ ਨੂੰ ਇਹ ਬਣਾ ਕੇ ਆਪਾਂ ਖੁਸ਼ ਕਰ ਸਕਦੇ ਹਾਂ। ਤੁਸੀਂ ਦੇਖ ਸਕਦੇ ਹੋ ਵੀ ਕਿੰਨੇ ਜ਼ਿਆਦਾ ਸੋਹਣੇ ਤੇ ਬਹੁਤ ਹੀ ਜ਼ਿਆਦਾ ਖਾਣ 'ਚ ਵੀ ਟੇਸਟੀ ਹੁੰਦੇ ਨੇ।
ਹੁਣ ਮੈਕੜੀ ਮੁੱਕੜੀ ਜਾਂਦੇ ਆ ਦੋਸਤੋ ਤਾਂ ਉੱਥੇ ਤੁਹਾਨੂੰ ਪਤਾ ਹੀ ਆ 150 ਦੇ ਮਤਲਬ ਥੋੜੇ ਜਿਹੇ ਦਿੰਦੇ ਆ, ਕੌਲੀ ਵੀ ਨਹੀਂ ਹੁੰਦੀ ਪੂਰੀ, ਹਨਾ ਰਮਨ?
ਹਾਂਜੀ ਹਾਂਜੀ, ਸਹੀ ਗੱਲ ਆ ਜੀ। ਤੇ
ਤੇ ਆਹ ਤੁਸੀਂ 20 ਰੁਪਿਆਂ ਦੇ, 20 ਰੁਪਿਆਂ ਦੇ ਆਲੂ ਵੀ ਨਹੀਂ ਹੋਣੇ, 10 ਰੁਪਿਆਂ ਦੇ ਆਲੂ ਹੋਣੇ ਨੇ ਸਾਰੇ। ਤੇ 10 ਰੁਪਿਆਂ ਦੇ ਆਲੂਆਂ ਦੇ ਦੇਖੋ ਕਿੰਨੇ ਬਣ ਗਏ।
ਹਾਂਜੀ, ਤੇ ਇਸ ਪ੍ਰਕਾਰ ਆਪਾਂ ਬਣਾ ਕੇ ਤਿਆਰ ਕਰ ਸਕਦੇ ਹਾਂ ਜੀ, ਕਿਉਂਕਿ ਥੋੜੇ ਜਿਹੇ ਆਲੂ ਨਾਲ ਵਧੀਆ ਸੇਫ ਤਰੀਕੇ ਨਾਲ ਬੱਚਿਆਂ ਨੂੰ ਆਪਾਂ ਬਣਾ ਕੇ ਦੇ ਸਕਦੇ, ਬੱਚੇ ਵੀ ਖੁਸ਼ ਹੋਣਗੇ ਤੇ ਟੇਸਟੀ ਵੀ ਬਹੁਤ ਹੋਣਗੇ ਜੀ। ਸੋ ਜ਼ਰੂਰ ਟਰਾਈ ਕਰਨਾ।
ਹਾਂਜੀ, ਉਧਰ। ਹਾਂਜੀ।
ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।